ਸਤਿ ਸ਼੍ਰੀ ਅਕਾਲ ਜੀ। ਸੱਚਖੰਡ ਹਜੂਰ ਸਾਹਿਬ ਜੀ ਦੇ ਨਾਲ ਸੰਬੰਧਿਤ ਸਾਰੀ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਕਰੀਬਨ ਮੇਰੇ ਪਿੰਡੋਂ ਵੀਹ ਸਿੰਘਾਂ ਦਾ ਜਥਾ ਸੱਚਖੰਡ ਸ੍ਰੀ ਹਜੂਰ ਸਾਹਿਬ ਆ ਕੇ ਦਰਸ਼ਨ ਕਰਨ ਵਾਸਤੇ ਗਿਆ। ਅਸੀਂ ਨਾ ਆਪਣੀਆਂ ਟਿਕਟਾਂ ਪਹਿਲਾਂ ਹੀ ਰੇਲਵੇ ਵਿਭਾਗ ਨੂੰ ਬੁੱਕ ਕਰਵਾ ਦਿੱਤੀ ਸੀਗੇ। ਟ੍ਰੇਨ ਜੋ ਦੋ ਵੱਜ ਕੇ ਤੀਹ ਮਿੰਟ ਤੇ ਗੰਗਾ ਨਗਰ ਤੋਂ ਚੱਲਦੀ ਹੈ, ਬਠਿੰਡਾ, ਮਲੋਟ, ਬਰਨਾਲਾ ਹੁੰਦੇ ਹੋਏ ਇਹ ਛੇ ਵੱਜ ਕੇ ਵੀਹ ਮਿੰਟ ਤੇ ਤਕਰੀਬਨ ਧੂਰੀ ਪਹੁੰਚ ਜਾਂਦੀ ਹੈ। ਸਾਡੀ ਟ੍ਰੇਨ ਨਾ ਪੰਦਰਾਂ ਕੁ ਮਿੰਟ ਲੇਟ ਚੱਲ ਰਹੀ ਸੀ। ਅਸੀਂ ਤਕਰੀਬਨ ਅੱਧਾ ਘੰਟਾ ਪਹਿਲਾਂ ਧੂਰੀ ਰੇਲਵੇ ਸਟੇਸ਼ਨ ਤੇ ਆਪਣਾ ਸਾਜੋ ਸਮਾਨ ਲੈ ਕੇ ਪਹੁੰਚ ਗਏ। ਸਾਨੂੰ ਧੂਰੀ ਰੇਲਵੇ ਸਟੇਸ਼ਨ ਤੇ ਤਕਰੀਬਨ ਵੀ ਕੁਝ ਦੇਰ ਇੰਤਜ਼ਾਰ ਕਰਨਾ ਪੈਣਾ ਸੀਗਾ, ਕਿਉਂਕਿ ਜੋ ਟ੍ਰੇਨ ਹੈ ਉਹ ਤਕਰੀਬਨ ਕੁਝ ਸਮਾਂ ਲੇਟ ਚੱਲ ਰਹੀ ਸੀ। ਜਿਉਂ ਹੀ ਸਾਨੂੰ ਨਾ ਟ੍ਰੇਨ ਆਉਂਦੀ ਦਿਖਾਈ ਦਿੱਤੀ, ਅਸੀਂ ਆਪਣਾ ਸਾਰਾ ਸਮਾਨ ਚੱਕ ਕੇ ਬੈਗ ਵਗੈਰਾ ਆਪਣੇ ਮੋਢਿਆਂ ਵਿੱਚ ਪਾ ਲਏ, ਕਿਉਂਕਿ ਹਜ਼ੂਰ ਸਾਹਿਬ ਜਾਣ ਵਾਸਤੇ ਕੁਝ ਕੁ ਕੱਪੜੇ ਲੀੜੇ ਸਾਨੂੰ ਚੱਕਣੇ ਜ਼ਰੂਰੀ ਹੁੰਦੇ ਨੇ, ਕਿਉਂਕਿ ਇਹ ਲੰਬਾ ਸਫ਼ਰ ਹੈ। ਉੱਥੇ ਆਪਾਂ ਸੱਤ ਦਿਨ ਰਹਿਣਾ ਹੁੰਦਾ। ਆਪਣਾ ਸਾਰਾ ਸਾਜੋ ਸਮਾਨ, ਕੱਪੜੇ ਵਗੈਰਾ ਨਾਲ ਲਿਜਾਣੇ ਜ਼ਰੂਰੀ ਬਣ ਜਾਂਦੇ ਨੇ। ਜਿਉਂ ਹੀ ਸਾਨੂੰ ਟ੍ਰੇਨ ਆਉਂਦੀ ਦਿਖਾਈ ਦਿੱਤੀ ਤਾਂ ਸਾਰੇ ਜੋ ਯਾਤਰੀ ਸੀਗੇ ਨਾ, ਟ੍ਰੇਨ ਦੇ ਉੱਪਰ ਮੱਖੀਆਂ ਦੇ ਵਾਂਗ ਝਪਟ ਪਏ, ਕਿਉਂਕਿ ਹਰ ਇੱਕ ਨੂੰ ਸੀਟ ਲੈਣ ਦਾ ਹੁੰਦਾ ਵੀ ਆਪਣੀ ਆਪਣੀ ਸੀਟ ਤੇ ਉੱਪਰ ਜਾ ਕੇ ਬੈਠੀਏ। ਜਿਉਂ ਹੀ ਟ੍ਰੇਨ ਰੁਕੀ ਤਾਂ ਸਾਰੀਆਂ ਸਵਾਰੀਆਂ ਟ੍ਰੇਨ ਦੇ ਵਿੱਚ ਬੈਠ ਕੇ ਆਪਣੀ ਆਪਣੀ ਸੀਟ ਦੇ ਉੱਪਰ ਕਬਜ਼ਾ ਕਰਨ ਲੱਗੀਆਂ। ਟ੍ਰੇਨ ਨੇ ਤਕਰੀਬਨ ਅਠਾਈ ਘੰਟੇ ਦਾ ਸਫ਼ਰ ਕਰਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚਣਾ ਸੀਗਾ। ਇਹਦੇ ਵਿੱਚ ਰਸਤੇ ਦੇ ਵਿੱਚ ਤਕਰੀਬਨ ਇੱਕੀ ਵੱਡੇ ਸਟੇਸ਼ਨ ਆਉਂਦੇ ਨੇ। ਛੋਟੇ ਸਟੇਸ਼ਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਉੱਪਰ ਇਹ ਟ੍ਰੇਨ ਨਹੀਂ ਰੁਕਦੀ। ਤਕਰੀਬਨ ਵੱਡੇ ਸਟੇਸ਼ਨਾਂ ਦੇ ਉੱਪਰ ਹੀ ਇਹ ਟ੍ਰੇਨ ਰੁਕਦੀ ਆ। ਸਭ ਤੋਂ ਆਖਰੀ ਸਟੇਸ਼ਨ ਹੁੰਦਾ ਹੈ ਹੰਗੋਲੀ। ਹੰਗੋਲੀ ਤੋਂ ਅੱਗੇ ਤਕਰੀਬਨ ਵੀ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਹਜੂਰ ਸਾਹਿਬ ਦਾ ਸਟੇਸ਼ਨ ਆਉਂਦਾ। ਹੰਗੋਲੀ ਜਾ ਕੇ ਟ੍ਰੇਨ ਨੇ ਨਾ ਆਪਣੀ ਦਿਸ਼ਾ ਬਦਲਣੀ ਹੁੰਦੀ ਹੈ। ਇੰਜਣ ਹੈ ਜੋ ਦੂਸਰੀ ਸਾਈਡ ਹੁੰਦਾ, ਉਹ ਪੱਟ ਕੇ ਦੂਸਰੀ ਸਾਈਡ ਲਗਾਇਆ ਜਾਂਦਾ ਤੇ ਸਟੇ ਟ੍ਰੇਨ ਦਾ ਜਿਹੜਾ ਵਹਾਅ ਆ ਦੂਸਰੀ ਸਾਈਡ ਨੂੰ ਹੋ ਜਾਂਦਾ। ਉਸ ਜਗ੍ਹਾ 'ਤੇ ਤੁਸੀਂ ਕੁਝ ਦੇਰ ਰੁਕ ਕੇ ਚਾਹ ਪਾਣੀ ਵਗੈਰਾ ਪੀ ਸਕਦੇ ਹੋ। ਵੈਸੇ ਤਾਂ ਜਿਹੜਾ ਸਾਰਾ ਸਮਾਨ ਹੈ ਨਾ, ਆਪਾਂ ਨੂੰ ਲੋੜੀਂਦਾ ਸਮਾਨ ਹੁੰਦਾ ਜਿਹੜਾ ਨਾਲ ਲੈ ਕੇ ਜਾਓ, ਜਿਵੇਂ ਬਿਸਕੁਟ ਲੈ ਜਾਓ, ਛੋਲੇ ਲੈ ਜਾਓ ਜਾਂ ਘਰੋਂ ਕੋਈ ਮੱਠੀਆਂ ਵਗੈਰਾ, ਪਰੌਂਠੇ ਲਹਾ ਕੇ ਲੈ ਜਾਓ ਦੋ ਡੰਗ ਦੇ, ਵਧੀਆ ਹੁੰਦੇ ਨੇ, ਬਿਹਤਰ ਹੁੰਦੇ ਨੇ, ਕਿਉਂਕਿ ਜਿਹੜੀ ਟ੍ਰੇਨ ਦੇ ਵਿੱਚ ਹੁੰਦਾ ਜਿਹੜਾ ਸਹੂਲਤ ਹੁੰਦੀ ਉਹ ਇੰਨੀ ਵਧੀਆ ਨਹੀਂ ਹੁੰਦੀ। ਵੈਸੇ ਤਾਂ ਪਾਣੀ ਵਗੈਰਾ ਬੋਤਲਾਂ ਵਾਲਾ ਤੁਸੀਂ ਲੈ ਕੇ ਪੀ ਸਕਦੇ ਹੋ। ਅਤੇ ਰਸਤੇ ਦੇ ਵਿੱਚ ਇਹ ਟ੍ਰੇਨ ਆ ਨਾ ਚਾਰ ਸਟੇਟਾਂ ਦੇ ਵਿੱਚੋਂ ਦੀ ਲੰਘਦੀ ਹੈ। ਪਹਿਲਾ ਹਰਿਆਣਾ, ਯੂਪੀ, ਐਮਪੀ ਅਤੇ ਮਹਾਰਾਸ਼ਟਰ। ਮਹਾਰਾਸ਼ਟਰ ਆਖਰੀ ਸਟੇਟ ਹੈ ਜਿੱਥੇ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਬਣਿਆ ਹੈ।
ਤੁਹਾਨੂੰ ਰਸਤੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬਨਸਪਤੀ ਮਿਲੂਗੀ, ਪਹਾੜ ਮਿਲਣਗੇ, ਪਾਣੀ ਮਿਲੂਗਾ, ਪਥਰੀਲੀ ਜਗ੍ਹਾ ਮਿਲੂਗੀ। ਕਈ ਜਗ੍ਹਾ ਤਾਂ ਇਹੋ ਜਿਹੀਆਂ ਮਿਲਣਗੀਆਂ ਵੀ ਜਿੱਥੇ ਤੁਹਾਨੂੰ ਪਾਣੀ ਦਾ ਨਾਮੋ ਨਿਸ਼ਾਨ ਵੀ ਨਹੀਂ ਮਿਲੂਗਾ। ਸਾਰੀ ਖੇਤੀ ਹੈ ਜਿਹੜੀ ਇਹ ਬਾਰਿਸ਼ ਦੇ ਸਿਰ 'ਤੇ ਹੁੰਦੀ ਹੈ। ਜੇ ਬਾਰਿਸ਼ ਪੈ ਗਈ ਤਾਂ ਖੇਤੀ ਵਧੀਆ ਹੋ ਜਾਂਦੀ ਹੈ ਅਤੇ ਨਹੀਂ ਫਿਰ ਰੱਬ ਆਸਰੇ ਸਾਰਾ ਕੰਮ ਚੱਲਦਾ ਗਾ। ਰੇਲਵੇ ਇਹ ਜਿਹੜੀ ਟ੍ਰੇਨ ਆ ਵੱਖ ਵੱਖ ਸਟੇਸ਼ਨ 'ਤੇ ਰੁਕਦੀ ਜਾਂਦੀ ਹੈ। ਵੱਡੇ ਸਟੇਸ਼ਨ ਨੇ ਜਿਹੜੇ, ਲੋਕਲ ਸਟੇਸ਼ਨਾਂ 'ਤੇ ਬਿਲਕੁਲ ਨਹੀਂ ਰੁਕਦੀ, ਕਿਉਂਕਿ ਇਹ ਸਟੇ ਗੰਗਾ ਨਗਰ ਐਕਸਪ੍ਰੈਸ ਕਿਹਾ ਜਾਂਦਾ। ਜਿਹੜੇ ਵੱਡੇ ਇੱਕੀ ਸਟੇਸ਼ਨ ਤਕਰੀਬਨ ਰਸਤੇ ਦੇ ਵਿੱਚ ਆਉਂਦੇ ਨੇਗੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਛੋਟੇ ਸਟੇਸ਼ਨ ਆਉਂਦੇ ਨੇਗੇ। ਰਸਤੇ ਦੇ ਵਿੱਚ ਤੁਹਾਨੂੰ ਵੱਡੀਆਂ ਝੀਲਾਂ ਵੀ ਮਿਲਣਗੀਆਂ, ਵੱਡੇ ਵੱਡੇ ਪਹਾੜ ਵੀ ਮਿਲਣਗੇ, ਸੁਰੰਗਾਂ ਵੀ ਮਿਲਣਗੀਆਂ ਅਤੇ ਹਰਿਆਲੀ ਧਰਤੀ ਵੀ ਮਿਲੂਗੀ, ਪੰਜਾਬ ਦੇ ਵਾਂਗਾਂ 'ਚ ਪੱਧਰ ਧਰਤੀ। ਤਕਰੀਬਨ ਵੀ ਹਰ ਤਰ੍ਹਾਂ ਦਾ ਤੁਹਾਨੂੰ ਮੌਸਮ ਮਿਲੂਗਾ। ਰਸਤੇ ਦੇ ਵਿੱਚ ਤੁਹਾਨੂੰ ਤਕਰੀਬਨ ਵੀ ਸਾਨੂੰ ਦੋ ਤਿੰਨ ਵਾਰ ਬਾਰਿਸ਼ ਵੀ ਹੋਈ। ਬਾਰਿਸ਼ ਪੈਣ ਦੇ ਨਾਲ ਹਵਾ ਨਾ ਜਿਹੜੀ ਬਹੁਤ ਵਧੀਆ ਹੋ ਜਾਂਦੀ ਹੈ। ਇਹ ਸਾਡੀ ਟ੍ਰੇਨ ਹੁਣ ਖੰਡਵਾ ਰੇਲਵੇ ਸਟੇਸ਼ਨ 'ਤੇ ਰੁਕੀ ਹੈ ਜਾ ਕੇ, ਅਤੇ ਇਸ ਤੋਂ ਅਗਲਾ ਸਟੇਸ਼ਨ ਹੰਗੋਲੀ, ਹੰਗੋਲੀ ਤੋਂ ਬਾਅਦ ਸਾਡਾ ਆਖਰੀ ਪੜਾਅ ਜਿਹੜਾ ਸਟੇਸ਼ਨ 'ਤੇ ਆ ਕੇ ਟ੍ਰੇਨ ਰੁਕ ਗਈ। ਅਸੀਂ ਸਾਰੇ ਬੈਗ ਬੂਗ ਵਗੈਰਾ ਲਾ ਲਏ। ਇੱਥੇ ਨਾ ਰੇਲਵੇ ਸਟੇਸ਼ਨ ਬਹੁਤ ਖੂਬਸੂਰਤ ਬਣਿਆ ਹੈ। ਤੁਹਾਨੂੰ ਲੈਣ ਵਾਸਤੇ ਇੱਥੇ ਸੰਤ ਬਾਬਾ ਨਰਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਬਹੁਤ ਵਧੀਆ ਕਾਰ ਸੇਵਾ ਕਰਦੇ ਨੇ। ਬੱਸਾਂ ਪਹਿਲਾਂ ਹੀ ਤਕਰੀਬਨ ਪੰਦਰਾਂ ਵੀਹ ਬੱਸਾਂ ਸੰਗਤਾਂ ਨੂੰ ਲੈਣ ਵਾਸਤੇ ਪਹੁੰਚ ਜਾਂਦੀਆਂ ਨੇ। ਅਤੇ ਸੱਚ।